ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਬਾਈ ਆਪਾਂ ਦੇਖਾਂਗੇ ਕਿ E W S ਦਾ ਸਰਟੀਫਿਕੇਟ ਹੈ ਜਿਹੜਾ, ਉਹ ਆਪਾਂ ਘਰੇ ਬੈਠੇ ਕਿਵੇਂ ਬਣਾ ਸਕਦੇ ਹਾਂ। ਇਹ ਵੀਡੀਓ ਸਿਰਫ ਪੰਜਾਬ ਵਾਲਿਆਂ ਵਾਸਤੇ ਹੈ ਬਈ, ਤੁਸੀਂ ਜਿਹੜੇ ਮਰਜ਼ੀ ਜ਼ਿਲ੍ਹੇ ਨਾਲ ਰਿਲੇਟ ਕਰਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਪੰਜਾਬ ਦੇ ਤੁਸੀਂ ਜਿਹੜੇ ਮਰਜ਼ੀ ਜ਼ਿਲ੍ਹੇ ਤੋਂ ਸੰਬੰਧਿਤ ਹੋ ਸਕਦੇ ਹੋ। ਤੇ ਉਹ ਆਹ ਸਰਟੀਫਿਕੇਟ ਬਣਾਉਣ ਵਾਸਤੇ ਕੀ ਕਰਨਾ ਪਊ ਆਪਾਂ ਨੂੰ? ਸਭ ਤੋਂ ਪਹਿਲਾਂ ਵੀ ਰਜਿਸਟਰਡ ਕਰਨਾ ਪਊਗਾ। ਰਜਿਸਟਰਡ ਕਰਨ ਵਾਸਤੇ ਆਪਾਂ ਕਰਨਾ ਕੀ ਹੈ? ਆਪਣੀ ਆਈਡੀ ਬਣਾਉਣੀ ਪਊਗੀ। ਆਈਡੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਇਸ ਸਾਈਟ ਤੇ ਜਾਣਾ, connect dot punjab dot gov dot in। ਜਦੋਂ ਤੁਸੀਂ ਇਹ ਸਾਈਟ ਨੂੰ ਓਪਨ ਕਰੋਗੇ ਤਾਂ ਇਸ ਤਰ੍ਹਾਂ ਦਾ ਫਾਰਮੈਟ ਜਿਹੜਾ ਉਹ ਤੁਹਾਡੇ ਸਾਹਮਣੇ ਹੋਊਗਾ ਬਈ। ਸਭ ਤੋਂ ਪਹਿਲਾਂ ਤੁਸੀਂ ਸਿਟੀਜ਼ਨ ਲੌਗਇਨ ਤੇ ਕਲਿੱਕ ਕਰਿਓ। ਆ ਲਿਖਿਆ ਪਿਆ ਸੱਜੇ ਪਾਸੇ ਉੱਤੇ ਸਿਟੀਜ਼ਨ ਲੌਗਇਨ। ਤੁਸੀਂ ਜਦੋਂ ਸਿਟੀਜ਼ਨ ਲੌਗਇਨ ਕਰੋਗੇ ਤਾਂ ਇੱਥੇ ਇਸ ਤਰ੍ਹਾਂ ਦੀ ਵਿੰਡੋ ਖੁੱਲ੍ਹ ਕੇ ਆ ਜਾਊਗੀ। ਸੱਜੇ ਪਾਸੇ ਦੇਖਿਓ, login with password, login with O T P, don't have account, register now। ਤੇ ਤੁਸੀਂ ਇਸ ਤੇ ਕਲਿੱਕ ਕਰਨਾ ਜੇ ਤੁਹਾਡੀ ਆਈਡੀ ਨਹੀਂ ਬਣੀ ਹੋਈ ਹੈਗੀ। Don't have account, register now। ਜੇ ਤੁਸੀਂ ਆਈਡੀ ਪਹਿਲਾਂ ਬਣਾਈ ਹੋਈ ਹੈ ਤਾਂ ਵੀ ਲੌਗਇਨ ਵਿਦ O T P ਕਰ ਲਿਓ, ਅਦਰਵਾਈਜ਼ ਤੁਸੀਂ don't have account, register now ਤੇ ਕਲਿੱਕ ਕਰ ਲਿਓ। ਇਸ ਤਰ੍ਹਾਂ ਦੀ ਵਿੰਡੋ ਹੈ ਬਈ ਜਿਹੜੀ ਉਹ ਤੁਹਾਡੇ ਸਾਹਮਣੇ ਖੁੱਲ੍ਹ ਜੂਗੀ। ਉਸ 'ਚ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ, ਫਸਟ ਨਾਮ ਭਰ ਦਿਓ, ਤੁਹਾਡਾ ਜੋ ਵੀ ਨਾਮ ਹੋਇਆ, ਇਹ ਕੈਪੀਟਲ ਲੈਟਰਾਂ 'ਚ ਹੀ ਫਿਲ ਕਰਨੇ ਤੁਸੀਂ। ਉਹ ਤੋਂ ਬਾਅਦ ਬਈ ਮਿਡਲ ਨੇਮ ਹੋਇਆ ਜੇ ਤੁਹਾਡਾ ਕੋਈ, ਤੇ ਲਾਸਟ ਨੇਮ ਹੋਇਆ। ਕਈ ਵਾਰੀ ਕੀ ਹੁੰਦਾ ਨਾ, ਕਿਸੇ ਦਾ ਬਸ ਇੱਕੇ ਨਾਮ ਹੁੰਦਾ, ਫਸਟ ਲਾਸਟ ਕੁਛ ਨਹੀਂ ਹੁੰਦਾ ਹੈਗਾ, ਤਾਂ ਫਿਰ ਉੱਥੇ ਬਸ ਤੁਸੀਂ ਇਕੱਲਾ ਫਸਟ ਨੇਮ ਫਿਲ ਕਰਨਾ ਹੈ। ਉਹ ਤੋਂ ਬਾਅਦ ਈਮੇਲ ਆਈਡੀ ਹੈ, ਇਹਨੂੰ ਤੁਸੀਂ ਸਕਿਪ ਕਰਕੇ ਚੱਲ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ। ਉਹ ਤੋਂ ਬਾਅਦ ਵੀਰੇ ਮੋਬਾਈਲ ਨੰਬਰ ਹੈ। ਮੋਬਾਈਲ ਨੰਬਰ 'ਚ ਤੁਸੀਂ ਆਪਣਾ ਮੋਬਾਈਲ ਨੰਬਰ ਭਰਨਾ ਹੈ। ਮੇਲ ਹੈ, ਤੁਸੀਂ ਮੇਲ ਤੇ ਸਿਲੈਕਟ ਕਰੋਗੇ, ਫੀਮੇਲ ਹੈ, ਫੀਮੇਲ ਤੇ ਕਰੋਗੇ, ਅਦਰ ਦਾ ਅਦਰ ਤੇ ਕਲਿੱਕ ਕਰੋਗੇ। ਉਹ ਤੋਂ ਬਾਅਦ ਵੀਰੇ ਪਾਸਵਰਡ ਮੰਗੂਗਾ। ਪਾਸਵਰਡ ਤੁਸੀਂ ਆਪਣੇ ਆਪ ਹੀ ਫਿਲ ਕਰਨਾ ਆਪਣੇ ਕੋਲੋਂ, ਤੇ ਪਰ ਪਾਸਵਰਡ 'ਚ ਮੰਨ ਕੇ ਚੱਲੋ ਤੁਸੀਂ ਵੀ ਇਸ ਤਰ੍ਹਾਂ ਦੇ ਲੈਟਰ ਹੋਣੇ ਚਾਹੀਦੇ ਨੇ, ਜਿਵੇਂ ਇੱਕ ਕੈਪੀਟਲ ਲੈਟਰ ਹੋ ਗਿਆ ਐਸ, ਉਹ ਤੋਂ ਬਾਅਦ ਸਮਾਲ ਲੈਟਰ ਹੋ ਗਏ Sharma at the rate one two three। ਇਸ ਤਰ੍ਹਾਂ ਦਾ ਤੁਹਾਡਾ ਪਾਸਵਰਡ ਹੋਣਾ ਚਾਹੀਦਾ। ਮੰਨ ਕੇ ਚਲੋ ਮੈਂ ਨਮਨ ਨਾਂ ਦੀ ਆਈਡੀ ਬਣਾ ਰਿਹਾ, ਤਾਂ ਫਿਰ ਮੈਂ ਇਹੀ ਪਾਸਵਰਡ ਰੱਖਦਾ, Naman at the rate one two three। ਹੁਣ ਆਪਾਂ ਇਹਨੂੰ ਇੱਥੇ ਫਿਲ ਕਰ ਦਾਂਗੇ ਤੇ ਇਹੀ ਪਾਸਵਰਡ ਨੀਚੇ ਕਨਫਰਮ ਤੇ ਵੀ ਤੁਸੀਂ ਇਹੀ ਪਾਸਵਰਡ ਫਿਲ ਕਰਨਾ ਦੁਬਾਰੇ। ਉਸ ਤੋਂ ਬਾਅਦ ਵੀ I accept the above term and condition, ਇਹ ਤੇ ਤੁਸੀਂ ਕਲਿੱਕ ਕਰ ਦਿਓ। ਇਹ ਦੇਖੋ, ਮੈਂ ਇਹ ਪਾਸਵਰਡ ਮੇਰੇ ਤੋਂ ਗਲਤ ਭਰਿਆ ਗਿਆ, ਤਾਂ ਕਰਕੇ ਉਹ ਪਾਸਵਰਡ ਮੈਚ ਨਹੀਂ ਕਰ ਰਿਹਾ ਹੈਗਾ। ਆ ਹੁਣ ਮੈਚ ਹੋ ਗਿਆ। ਉਹ ਤੋਂ ਬਾਅਦ ਬਈ ਤੁਸੀਂ ਕੀ ਕਰਨਾ? ਰਜਿਸਟਰ, ਰਜਿਸਟਰ ਨਾਓ ਇੱਥੇ ਲਿਖਿਆ ਆ ਜਾਊਗਾ ਰਜਿਸਟਰ, ਰਜਿਸਟਰ ਤੇ ਕਲਿੱਕ ਕਰ ਦਿਓ। ਉਸ ਤੇ ਕਲਿੱਕ ਕਰੋਗੇ, ਤੁਹਾਡੇ ਮੋਬਾਈਲ ਤੇ ਇੱਕ O T P ਜਾਊਗਾ। ਮੋਬਾਈਲ ਤੇ O T P ਜਾਊਗਾ ਤਾਂ ਇੱਥੇ O T P ਭਰ ਦਿਓ। O T P ਭਰਨ ਤੋਂ ਬਾਅਦ ਵੈਲੀਡੇਟ ਕਰ ਦਿਓ। ਇਹ ਮੈਂ ਮੇਰੇ ਕੋਲ ਹੋਣਾ ਨਹੀਂ ਕਿਉਂਕਿ ਮੈਂ ਗਲਤ O T P ਭਰ ਰਿਹਾ। ਤੇ ਤੁਸੀਂ ਵੈਲੀਡੇਟ ਕਰ ਦਿਓ। ਵੈਲੀਡੇਟ ਕਰਨ ਤੋਂ ਬਾਅਦ ਇੱਕ ਆਪਸ਼ਨ ਆਊਗੀ ਮੇਲ ਦੀ, ਉਹਨੂੰ ਚਾਹੇ ਤੁਸੀਂ ਸਕਿਪ ਕਰਕੇ ਚੱਲ ਸਕਦੇ ਹੋ। ਜਦੋਂ ਇਹ ਤੁਸੀਂ ਕਰਤਾ ਕੰਮ, O T P ਭਰਤਾ, ਉਹਨੂੰ ਸਕਿਪ ਕਰਤਾ, ਉਹ ਤੋਂ ਬਾਅਦ ਇੱਕ ਨਵੀਂ ਵਿੰਡੋ ਖੁੱਲੂ ਤੁਹਾਡੇ ਕੋਲ। ਉਸ ਤੋਂ ਬਾਅਦ ਬਈ ਇਹ ਵਿੰਡੋ ਤੁਹਾਡੇ ਕੋਲ ਦੁਬਾਰਾ ਫੇਰ ਓਪਨ ਹੋ ਜਾਣੀ ਹੈ। ਤੁਸੀਂ ਲੌਗਇਨ ਵਿਦ O T P ਤੇ ਕਲਿੱਕ ਕਰਨਾ ਹੈ। ਲੌਗਇਨ ਵਿਦ O T P ਤੇ ਕਲਿੱਕ ਕਰੋਗੇ ਤਾਂ ਇੱਥੇ ਆਪਣਾ ਮੋਬਾਈਲ ਨੰਬਰ ਭਰਿਓ। ਮੋਬਾਈਲ ਨੰਬਰ ਭਰ ਕੇ ਸੈਂਡ O T P ਤੇ ਕਲਿੱਕ ਕਰ ਦਿਓ। ਠੀਕ ਹੈ, ਮੈਂ ਚਲੋ ਮੋਬਾਈਲ ਨੰਬਰ ਭਰਦਾ। ਇਸ ਤਰ੍ਹਾਂ ਵੀ ਤੁਹਾਡੇ ਕੋਲ O T P ਆ ਜਾਊਗਾ। O T P ਆ ਗਿਆ ਜਦੋਂ, ਉਹ ਤੋਂ ਬਾਅਦ O T P ਤੁਸੀਂ ਇੱਥੇ ਫਿਲ ਕਰ ਦੇਣਾ। O T P ਹਜੇ ਆਇਆ ਨਹੀਂ ਮੈਨੂੰ।
ਬਾਰਾਂ ਤਰਵੰਜਾ ਉਨੱਤੀ। O T P fill ਕਰਨ ਤੋਂ ਬਾਅਦ ਉਹਨੂੰ ਵੈਰੀਫਾਈ ਕਰ ਦੋਗੇ ਤੁਸੀਂ। ਜਦੋਂ ਤੁਸੀਂ ਵੈਰੀਫਾਈ ਕਰੋਗੇ, O T P ਗਲਤ ਭਰਿਆ ਗਿਆ ਬਈ, ਤੁਸੀਂ ਵੀ ਆਪਦਾ ਧਿਆਨ ਨਾਲ ਭਰਿਓ। ਅਤੇ ਜਦੋਂ ਤੁਸੀਂ O T P verify ਕਰ ਦੋਗੇ ਤਾਂ ਇੱਕ ਨਵੀਂ ਵਿੰਡੋ ਖੁੱਲ੍ਹ ਜੂਗੀ। ਉਹਦੇ 'ਚ ਕੀ ਹੋਊ, ਉਹ ਤੁਹਾਡੇ ਤੋਂ ਨਾ ਤੁਹਾਡੀ ਪ੍ਰੋਫਾਈਲ ਦੀ ਡਿਟੇਲ ਮੰਗੂਗਾ, ਮਤਲਬ ਵੀ ਤੁਹਾਨੂੰ ਪ੍ਰੋਫਾਈਲ ਆਪਣੀ ਅਪਡੇਟ ਕਰਨੀ ਪਊਗੀ। ਤਾਂ ਤੁਸੀਂ ਬਈ ਆਪਣੀ ਆਹ ਮੈਂ ਪ੍ਰੋਫਾਈਲ ਮੇਰੀ ਅਪਡੇਟ ਕੀਤੀ ਹੋਈ ਹੈ, ਜਿਹੜਾ ਕੁਛ ਵੀ ਉਹ ਤੁਹਾਡੀ ਇਨਫੋਰਮੇਸ਼ਨ ਮੰਗੂਗਾ, ਉਹ ਤੁਸੀਂ ਇਨਫੋਰਮੇਸ਼ਨ ਉਹਦੇ 'ਚ ਆਪਣੀ ਦੇਈ ਜਾਣੀ ਹੈ, ਠੀਕ ਹੈ, ਅਤੇ ਆਪਣੀ ਪ੍ਰੋਫਾਈਲ ਨੂੰ ਅਪਡੇਟ ਕਰ ਦੇਣਾ। ਉਹ ਇੱਕ ਵਾਰ ਆਪਣਾ ਆਧਾਰ ਕਾਰਡ ਨੰਬਰ ਮੰਗ ਕੇ ਉੱਥੇ ਵੀ ਉਹ ਵੈਰੀਫਾਈ ਕਰੂਗਾ ਅਤੇ ਉਹ ਤੁਸੀਂ ਕਰ ਦਿਓ। ਇਸ ਤਰ੍ਹਾਂ ਵੀ ਕੀ ਹੋਊਗਾ, ਤੁਹਾਡੀ I D ਬਣ ਜੂਗੀ। ਹੁਣ ਆਪਾਂ ਨੇ ਸਰਟੀਫਿਕੇਟ 'ਤੇ ਕਿ ਸਰਟੀਫਿਕੇਟ ਕਿਵੇਂ ਆਪਾਂ ਅਪਲਾਈ ਕਰਨਾ। ਤਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਉਹ I D ਬਣਾਉਣ ਦਾ ਬਈ। ਇਹ ਵੀਡੀਓ ਮੈਂ ਇੱਥੇ ਹੀ ਖਤਮ ਕਰਦਾ, ਤੁਸੀਂ ਸਰਟੀਫਿਕੇਟ ਕਿਵੇਂ ਬਣਾਉਣਾ ਉਹ ਮੈਂ ਅਗਲੀ ਵੀਡੀਓ 'ਚ ਪਾਊਂਗਾ।